ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ।
ਗੁਰੂ ਵਾਹਿਗੁਰੂ, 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 ਵਾਹਿਗੁਰੂ।
ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਜ ਬੈਠੀ ਵਡਭਾਗੀ ਸਾਧ ਸੰਗਤ ਜੀਓ, ਆਓ ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਵਿੱਚ ਹਾਜ਼ਰੀਆਂ ਲਗਵਾਓ ਜੀ। ਪਿਆਰ ਵਿੱਚ ਆਓ ਜੀ, ਰਸਨਾਵਾਂ ਨੂੰ ਪਵਿੱਤਰ ਕਰੋ ਜੀ। ਗੱਜ ਕੇ ਕਹਿ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਬਹੁਤ ਵੱਡੇ ਭਾਗਾਂ ਵਾਲੇ ਹੋ ਜੋ ਇਹ ਕਲਯੁਗ ਦੇ ਭਿਆਨਕ ਸਮੇਂ ਦੇ ਅੰਦਰ, ਜਿੱਥੇ ਅੱਜ ਦੇ ਮਨੁੱਖ ਦੀ ਕੱਚੇ ਧਨ ਦੇ ਵਿੱਚ ਦੌੜ ਲੱਗੀ ਹੋਈ ਹੈ, ਰਾਤ ਦਿਨ ਕੱਚੇ ਧਨ ਨੂੰ ਕਮਾਉਣ ਵਾਸਤੇ ਗੁਰਮੁਖੋ ਝੂਠ, ਚੁਗਲੀ, ਨਿੰਦਾ, ਬੇਈਮਾਨੀਆਂ, ਰਿਸ਼ਵਤਖੋਰੀ, ਪਾਪਾਂ ਦੀਆਂ ਪੰਡਾਂ ਬੰਨ੍ਹੀ ਜਾਂਦਾ ਹੈ। ਤ੍ਰੈ ਗੁਣਾਂ ਵਿੱਚ ਸੁੱਤਾ ਹੋਇਆ ਨਹੀਂ ਸਮਝਦਾ ਕਿ ਇਹ ਜੋ ਵੀ ਮੇਰਾ ਕੀਤਾ ਹੋਇਆ ਗਲਤ ਕਰਮ ਹੈ, ਇਸ ਦਾ ਲੇਖਾ ਜੋਖਾ ਹੋਣਾ ਹੈ। ਇਹਨਾਂ ਤ੍ਰੈ ਗੁਣਾਂ ਵਿੱਚ ਸੌਂ ਗਿਆ ਕਿ ਇੱਕ ਕਮਲਿਆਂ ਵਾਲੀ ਇਹ ਜੋ ਜੀਵਨ ਹੈ, ਜ਼ਿੰਦਗੀ, ਇਹ ਜੀਣਾ ਸ਼ੁਰੂ ਕਰ ਦਿੱਤਾ। ਜਿਵੇਂ ਕਮਲਾ ਬੰਦਾ ਆਪਣੇ ਆਪ ਨੂੰ ਗੁਰਮੁਖੋ ਉਹ ਬਹੁਤ ਹੁਸ਼ਿਆਰ ਮੰਨਦਾ ਹੈ ਤੇ ਦੂਜਿਆਂ ਨੂੰ ਕਮਲਾ ਮੰਨਦਾ ਹੈ। ਇਵੇਂ ਅੱਜ ਦੇ ਗੁਰਮੁਖੋ ਮਨੁੱਖ ਦੀ ਤਕਰੀਬਨ ਹਾਲਤ ਹੋ ਚੁੱਕੀ ਹੈ ਕਿ ਰਾਤ ਦਿਨ ਭੱਜਾ ਫਿਰਦਾ ਹੈ। ਪਾਤਸ਼ਾਹ ਕਹਿ ਰਹੇ ਹਨ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲੇ ਦੌੜਿਓ ਫਿਰਤ ਹੈ। ਜਬ ਕਿਛ ਪਾਵੈ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਜਦ ਕੁਝ ਮਿਲ ਜਾਂਦਾ ਹੈ ਨਾ, ਥੋੜਾ ਅੱਛਾ ਕਾਰੋਬਾਰ ਚੱਲ ਪਿਆ ਹੈ ਨਾ, ਫਿਰ ਹੰਕਾਰ ਕਰਦਾ ਹੈ ਤੇ ਕੁਝ ਚਲਾ ਜਾਂਦਾ ਹੈ, ਰੋਣਾ ਸ਼ੁਰੂ ਕਰ ਦਿੰਦਾ ਹੈ। ਅਕਾਲ ਪੁਰਖ ਵਾਹਿਗੁਰੂ ਨੇ ਮਹਾਨ ਕਿਰਪਾ ਰਹਿਮਤ ਕੀਤੀ ਹੈ ਕਿ ਗੁਰਮੁਖੋ ਇਹ ਕਲਯੁਗ ਦੇ ਪ੍ਰਭਾਵ ਤੋਂ ਬਚਾ ਕੇ ਸੰਗਤਾਂ ਨੂੰ ਇਹ ਗੁਰੂ ਦੀ ਹਜ਼ੂਰੀ ਵਿੱਚ ਪਹੁੰਚੇ ਹੋ। ਇਹ ਗੁਰਮੁਖੋ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਪਾਤਸ਼ਾਹ ਕਹਿ ਰਹੇ ਹਨ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀਉ। ਸੰਗਤ ਤੋਂ ਬਿਨਾਂ ਇਹ ਮਨ ਦੀ ਜੋ ਮੈਲ ਹੈ ਨਾ ਗੁਰਮੁਖੋ, ਇਹ ਦਿਨ ਪ੍ਰਤੀ ਦਿਨ ਵੱਧਦੀ ਜਾਂਦੀ ਹੈ। ਜਿਉਂ-ਜਿਉਂ ਇਹ ਬੱਚਾ ਹੈ ਜਵਾਨੀ ਵਿੱਚ ਆਉਂਦਾ ਹੈ ਨਾ, ਬੁੱਧ ਵਿਕਾਸ ਕਰਦੀ ਹੈ, ਤਿਉਂ-ਤਿਉਂ ਗੁਰਮੁਖੋ ਇਹ ਮਨ ਪਰਮਾਤਮਾ ਤੋਂ ਟੁੱਟਣ ਕਰਕੇ ਨਾ ਇਹ ਦ੍ਰਿਸ਼ਟਮਾਨ ਮਾਇਆ ਦੇ ਵਿੱਚ ਇੰਨਾ ਜੁੜ ਜਾਂਦਾ ਹੈ ਕਿ ਪਾਪ ਪੁੰਨ ਨੂੰ ਭੁੱਲ ਜਾਂਦਾ ਹੈ, ਨੇਕੀ ਬਦੀ ਨੂੰ ਭੁੱਲ ਜਾਂਦਾ ਹੈ, ਕੱਚੇ ਧਨ ਨੂੰ ਪੱਕੇ ਧਨ ਨੂੰ ਭੁੱਲ ਜਾਂਦਾ ਹੈ। ਤੇ ਜਦ ਉਹ ਵਾਹਿਗੁਰੂ ਕਿਰਪਾ ਕਰਦਾ ਹੈ ਨਾ, ਫਿਰ ਗੁਰਮੁਖੋ ਇਹ ਸੱਚੀ ਸੰਗਤ ਮਿਲਦੀ ਹੈ। ਸੱਚੀ ਸੰਗਤ ਦੀ ਨਿਸ਼ਾਨੀ ਹੈ ਕਿ ਜਿੱਥੇ ਗੁਰਬਾਣੀ ਗੁਰੂ ਦਾ ਗਿਆਨ ਪ੍ਰਾਪਤ ਕਰਕੇ ਨਾ ਅੱਗੇ ਗਿਆਨ ਤੋਂ ਧਿਆਨ, ਅਗਲੀ ਕਲਾਸ, ਗਿਆਨ ਤੋਂ ਧਿਆਨ। ਕਈ ਵਾਰ ਦੇਖੋ ਦ੍ਰਿਸ਼ਟਮਾਨ ਦੇ ਵਿੱਚ ਵਹਿੰਦੇ ਹਨ, ਗੁਰਬਾਣੀ ਪੜ੍ਹਦੇ ਹਾਂ, ਕੀਰਤਨ ਕਰਦੇ ਹਾਂ, ਕਥਾ ਵਿਚਾਰਾਂ ਕਰਦੇ ਹਾਂ, ਪਰ ਗੁਰਮੁਖੋ ਜੋ ਅਗਲੀ ਕਲਾਸ ਹੈ ਨਾ, ਗਿਆਨ ਤੋਂ ਧਿਆਨ, ਧਿਆਨ ਵਿੱਚ ਚੱਲ ਕੇ ਗੁਰਮੁਖੋ ਇਹ ਧਿਆਨ ਤੋਂ ਜਿਸ ਨਾਮ ਤੋਂ ਲਿਵ ਟੁੱਟੀ ਹੈ ਨਾ, ਜੋ ਸੱਚ ਪਰਮਾਤਮਾ ਦੇ ਮੁਖ ਦੀ ਆਵਾਜ਼, ਉਹ ਨਾਮ ਦਾ ਅੰਦਰ ਪ੍ਰਗਟ ਹੋ ਜਾਣਾ, ਉਹ ਨਾਮ ਦੇ ਰਾਹੀਂ ਸੁਰਤੀ ਦਾ ਪਰਮਾਤਮਾ ਨੂੰ ਮਿਲ ਪੈਣਾ, ਜੋ ਪਰਮਾਤਮਾ ਅਕੰਮ ਹੈ, ਜਿਸ ਦਾ ਕੋਈ ਰੂਪ ਰੇਖ ਰੰਗ ਨਹੀਂ ਹੈ। ਫਿਰ ਗੁਰਮੁਖੋ ਉਹ ਪਰਮਾਤਮਾ ਨਾਲ ਟੁੱਟੀ ਗੰਢੀ ਜਾਂਦੀ। ਤੇ ਜਿੰਨੀ ਦੇਰ ਗੁਰਮੁਖੋ ਅੰਦਰ ਉਹ ਅਨਹਦ ਸ਼ਬਦ, ਅਨਹਦ ਬਾਣੀ, ਸ਼ਬਦ ਗੁਰੂ ਅੰਦਰ ਪ੍ਰਗਟ ਨਹੀਂ ਹੋ ਜਾਂਦਾ ਨਾ, ਉਹ ਗੁਰਮੁਖੋ ਉਨੀ ਦੇਰ ਪਰਮਾਤਮਾ ਨਾਲ ਟੁੱਟੀ ਨਹੀਂ ਗੰਢੀ ਜਾਂਦੀ। ਪਰ ਕਿਹਨਾਂ ਦੀ? ਜੋ ਗੁਰਮੁਖੋ ਨਿਸ਼ਾਨਾ ਬਣਦੇ ਹਨ, ਉਹਨਾਂ ਦੇ ਅੰਦਰ ਨਾਮ ਨੇ ਪ੍ਰਗਟ ਹੋਣਾ। ਪਾਤਸ਼ਾਹ ਕਹਿ ਰਹੇ ਹਨ, ਗੁਪਤਾ ਨਾਮ ਵਰਤੇ ਵਿੱਚ ਕਲਯੁਗ, ਘਟ ਘਟ ਹਰ ਪਰਹੋਰਿਆ, ਨਾਮ ਰਤਨ ਤਿਨਾ ਹਿਰਦੇ ਪ੍ਰਗਟਿਆ, ਜੋ ਗੁਰ ਸ਼ਰਨਾਈ ਭਜ ਪਿਆ। ਇਹ ਨਹੀਂ ਕਿ ਆਪਾਂ ਗੁਰਮੁਖੋ ਇੱਕ ਸੰਗਤ ਕੀਤੀ ਹੈ, ਫਿਰ ਆਪਾਂ ਦੋ ਤਿੰਨ ਵਾਰੀ ਆਪਾਂ ਮਿਸ ਹੋ ਗਏ, ਫਿਰ ਵੀ ਗੁਰਮੁਖੋ, ਕਿਉਂਕਿ ਜਿਵੇਂ ਨਿੱਤਾ ਪ੍ਰਤੀ ਅਸੀਂ ਤਨ ਦਾ ਲੰਗਰ ਛਕਦੇ ਹਾਂ ਨਾ, ਇਵੇਂ ਮਨ ਦਾ ਲੰਗਰ ਬਹੁਤ ਜ਼ਰੂਰੀ ਹੈ। ਤੇ ਜਦ ਗੁਰਮੁਖੋ ਐਸੀ ਸੰਗਤ ਮਿਲਦੀ ਹੈ ਨਾ, ਜੋ ਸਤਿਗੁਰੂ ਜੀ ਕਿਰਪਾ ਕਰਕੇ ਸਮਝਾਉਂਦੇ ਹਨ, ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਜਿੱਥੇ ਗੁਰੂ ਦਾ ਹੁਕਮ ਮੰਨ ਕੇ ਨਾ ਸਾਰੀ ਸੰਗਤ ਇਹ ਗੁਰਮੁਖੋ ਇੱਕ ਸ਼ਬਦ, ਇੱਕ ਲੈਅ ਦੇ ਵਿੱਚ ਪਰਮਾਤਮਾ ਨੂੰ ਜਪਿਆ ਜਾਂਦਾ ਹੈ। ਸਤਿਗੁਰੂ ਜੀ ਫਰਮਾ ਰਹੇ ਹਨ, ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗਰਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਪਹਿਲੀ ਸਟੇਜ ਦੇ ਉੱਤੇ ਵੇਖੜੀ ਬਾਣੀ ਵਿੱਚ ਸੰਗਤ ਰੂਪ ਦੇ ਵਿੱਚ ਮਨ ਨੂੰ ਕੁੱਟਿਆ ਹੈ ਨਾ, ਜਿੰਨੀ ਦੇਰ ਮਨ ਨੂੰ ਕੁੱਟਦੇ ਨਹੀਂ, ਇਹ ਮਨ ਗੁਰਮੁਖੋ ਅੱਜ ਪੰਜ ਦੂਤਾਂ ਦੇ ਵੱਸ ਪੈ ਚੁੱਕਾ ਹੈ। ਪਿਛਲੇ ਸਮਾਗਮ ਦੇ ਵਿੱਚ ਜੋ ਇਹ ਆਤਮਿਕ ਪਰਿਵਾਰ ਦੀ ਕਥਾ ਵਿਚਾਰ ਸਰਵਣ ਕੀਤੀ ਨਾ, ਜਿਸ ਦੇ ਵਿੱਚ ਗੁਰਮੁਖੋ ਇਹ ਪੰਜ ਇਹ ਮਨ ਨੂੰ ਨੌਕਰ ਮਿਲੇ ਹਨ। ਮਨ ਨੇ ਰੋਜ਼ਾਨਾ ਇਹ ਤਨ ਦੇ ਵਿੱਚ 12-14 ਘੰਟੇ ਦਾ ਖੇਲ ਖੇਲਣ ਆਉਣਾ ਹੈ। ਇੱਥੇ ਫਿਰ ਗੁਰਮੁਖੋ ਇਹ ਪੰਜ ਮਾਲਕ ਨੇ ਇਹ ਸਾਡੀ ਵਿਰੋਧੀ ਟੀਮ ਤਿਆਰ ਕੀਤੀ ਹੈ। ਇੱਧਰ ਗੁਰਮੁਖੋ ਪਰਮਾਤਮਾ ਨੇ ਸਾਨੂੰ ਸਮਝਾਇਆ ਕਿ ਇਹ ਤੈਨੂੰ ਪੰਜ ਨੌਕਰ ਦਿੱਤੇ ਆ, ਇਹ ਸਰੀਰ ਜਿਸ ਨੂੰ ਗੁਰਬਾਣੀ ਵਿੱਚ ਪਿੰਡ, ਦੇਸ਼, ਕਿਲਾ, ਧਰਤੀ, ਸ਼ਹਿਰ ਦਾ ਨਾਮ ਦਿੱਤਾ ਹੈ, ਜਿੱਥੇ ਮਾਲਕ ਨੇ ਇਹ ਨਾਮ ਦੀ ਫਸਲ ਬੀਜੀ ਹੈ। ਪਾਤਸ਼ਾਹ ਕਹਿ ਰਹੇ ਹਨ, ਧਰਤ ਕਾਇਆ ਸਾਜ ਕੇ ਵਿੱਚ ਦਏ ਕਰਤਾ ਬੀਓ। ਤੇ ਗੁਰਮੁਖੋ, ਇਹ ਮਨ ਨੂੰ ਨਾ ਇਹ ਖੇਤ ਦਾ ਰਾਖਾ ਬਣਾ ਕੇ ਭੇਜਿਆ। ਪਾਤਸ਼ਾਹ ਫਰਮਾਉਂਦੇ ਹਨ, ਜਿਉ ਰਾਖਾ ਖੇਤ ਪਰਾਏ, ਖੇਤ ਖਸਮ ਕਾ ਰਾਖਾ ਉੱਠ ਜਾਏ। ਇਹ ਪੰਜ ਨੌਕਰ ਦਿੱਤੇ ਹਨ। ਤੇ ਗੁਰਮੁਖੋ, ਜੋ ਗੁਰਮੁਖੋ ਇਹ ਖੇਤ ਦਾ ਮਾਲਕ ਹੈ ਨਾ, ਉਹ ਸਤਿਗੁਰ ਦੇ ਰਾਹੀਂ ਇਹ ਜੋ ਮਨ ਹੈ, ਇਹ ਗੁਰਮੁਖੋ ਰੋਜ਼ਾਨਾ ਰੋਜ਼ਾਨਾ ਇਸ ਨੂੰ ਸਮਝਾ ਕੇ ਭੇਜਿਆ ਜਾਂਦਾ ਹੈ ਕਿ ਬੱਚੇ, ਤੂੰ ਬਗਾਨੇ ਇਲਾਕੇ ਦੇ ਵਿੱਚ ਜਾਣਾ ਹੈ, ਉੱਥੇ ਇਹ ਜੋ ਕਰਮ ਦਾ ਖੇਤ ਹੈ ਨਾ, ਬੜਾ ਸੁਚੇਤ ਹੋ ਕੇ ਇਹ ਕਰਮ ਦੇ ਖੇਤ ਵਿੱਚ ਤੂੰ ਕਰਮ ਕਰਨਾ ਹੈ। ਤੇ ਗੁਰਮੁਖੋ, ਇਹ ਜਿਉਂ ਹੀ ਇਹ ਮਨ ਪਰਮਾਤਮਾ ਤੋਂ ਲਿਵ ਟੁੱਟੀ ਨਾ, ਲਿਵ ਛੁੜਕੀ, ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਇਹ ਫਿਰ ਪੰਜਾਂ ਦੇ ਕਾਬੂ ਆ ਗਿਆ। ਜਿਵੇਂ ਦ੍ਰਿਸ਼ਟਮਾਨ ਦੇ ਵਿੱਚ ਦੇਖੋ ਆਪਾਂ, ਪਹਿਲੇ ਪਹਿਲੇ ਸਮਿਆਂ ਦੇ ਵਿੱਚ ਨਾ ਲੋਕ ਗੁਰਮੁਖੋ ਨੌਕਰ ਰੱਖਿਆ ਕਰਦੇ ਸਨ। ਮਾਲਵੇ ਏਰੀਏ ਦੇ ਵਿੱਚ ਨਾ ਬਹੁਤ ਸੋਹਣੇ ਟਿਊਬਵੈੱਲ ਤਿਆਰ ਕਰਨੇ, ਰਹਿਣ ਵਾਸਤੇ ਕਮਰੇ ਤਿਆਰ ਕਰਨੇ। ਫਿਰ ਉਹਨਾਂ ਨੇ ਗੁਰਮੁਖੋ ਜੋ ਇਹ ਸਸਤਾ ਮਜ਼ਦੂਰ ਮਿਲਣਾ ਨਾ, ਉਸ ਦਾ ਰਹਿਣ ਬਸੇਰਾ ਉੱਥੇ ਹੀ ਕਰ ਦੇਣਾ। ਅੱਜ ਤੋਂ ਕੋਈ 50 ਸਾਲ ਪਿੱਛੇ ਚਲੇ ਜਾਵੋ ਨਾ ਗੁਰਮੁਖੋ, ਭਈਏ ਲੋਕ ਆਉਂਦੇ ਸਨ, ਇਹ ਤਮਾਕੂ ਦਾ ਇਸਤੇਮਾਲ ਕਰਦੇ ਸਨ। ਘਰੋਂ ਪਿਤਾ ਨੇ ਸਮਝਾ ਕੇ ਬੱਚੇ ਨੂੰ ਭੇਜਣਾ, ਬੱਚੇ, ਉਹਨਾਂ ਤੋਂ ਕੰਮ ਸੁਚੇਤ ਹੋ ਕੇ ਕਰਾਉਣਾ ਹੈ। ਪਰ ਬੱਚਾ ਗਿਆ, ਉਹ ਅੱਗੇ ਗੁਰਮੁਖੋ ਇਹ ਗਲਤ ਚੀਜ਼ ਦਾ ਇਸਤੇਮਾਲ ਉਹ ਮਲਦੇ ਪਏ ਹਨ। ਬੱਚਾ ਪੁੱਛਦਾ ਹੈ, ਕੀ ਖਾਂਦੇ ਹੋ? ਕਹਿਣ ਲੱਗੇ, ਇਹ ਤਾਂ ਬਹੁਤ ਵਧੀਆ ਨਸ਼ਾ ਹੈ। ਤੇ ਗੁਰਮੁਖੋ, ਉਸ ਸਮੇਂ ਦੇ ਵਿੱਚ ਨਾ ਜਿਨ੍ਹਾਂ ਆਪਣੇ ਮਾਤਾ ਪਿਤਾ ਦੀ ਗੱਲ ਨੂੰ ਨਹੀਂ ਮੰਨਿਆ, ਬਹੁਤ ਜ਼ਿਆਦਾ ਨੌਜਵਾਨਾਂ ਨੇ ਗੁਰਮੁਖੋ ਤਮਾਕੂ ਹੀ ਖਾਣਾ ਸ਼ੁਰੂ ਕਰ ਦਿੱਤਾ। ਫਿਰ ਨਸ਼ਾ ਕਰਨਾ, ਸ਼ਰਾਬ ਦਾ ਨਸ਼ਾ ਸ਼ੁਰੂ ਹੋ ਗਿਆ। ਤੇ ਫਿਰ ਗੁਰਮੁਖੋ ਉਹਨਾਂ ਨੇ ਉਹ ਜ਼ਿਮੀਂਦਾਰ ਦਾ ਧਨ ਲੁੱਟ ਕੇ ਨਾ ਕੋਈ ਆਪ ਵੀ ਖਵਾਉਣਾ ਤੇ ਉਹਨੂੰ ਵੀ ਖਵਾਉਣਾ। ਅੱਜ ਇਹ ਮਨ ਦੀ ਹਾਲਤ ਇਹ ਬਣ ਗਈ ਕਿ ਮਨ ਅਚੇਤ ਹੋ ਗਿਆ, ਆਪਣੇ ਮਾਤਾ ਪਿਤਾ ਦਾ, ਸਤਿਗੁਰ ਦਾ ਉਹ ਕਹਿਣਾ ਹੀ ਮੰਨਣਾ ਛੱਡ ਦਿੱਤਾ। ਸਤਿਗੁਰ ਸਮਝਾ ਰਹੇ ਹਨ ਕਿ ਬੱਚੇ, ਬਗਾਨੇ ਇਲਾਕੇ ਵਿੱਚ ਜਾਣਾ ਹੈ, ਉਸ ਇਲਾਕੇ ਦੇ ਵਿੱਚ ਤੂੰ ਪੰਜਾਂ ਤੋਂ ਉਹ ਕਰਮ ਦਾ ਖੇਤ ਹੈ, ਉੱਥੇ ਕਾਰਜ ਕਰਾਉਣਾ ਹੈ। ਪਰ ਮਨ ਅੱਜ ਸੌਂ ਗਿਆ।
ਜੋ ਪਾਤਸ਼ਾਹ ਫਰਮਾ ਰਹੇ ਹਨ, ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਵਿਹਾਣੀ। ਪੰਜਾਂ ਦੇ ਕਹੇ ਉੱਤੇ ਲੱਗ ਕੇ ਨਾ ਅੱਜ ਨਸ਼ੇਖੋਰ ਹੋ ਗਿਆ। ਪਾਤਸ਼ਾਹ ਕਹਿ ਰਹੇ, ਕਲ ਕਲਵਾਨੀ ਕਾਮ ਮਦ ਮਨੁਆ ਪੀਵਨ ਹਾਰ, ਕ੍ਰੋਧ ਕਟੋਰੀ ਮੋਹ ਭਰੀ ਪਿਲਾਵਾ ਹੰਕਾਰ, ਮਜਲਸ ਕੂੜੇ ਲਬ ਕੀ ਪੀ ਪੀ ਹੋਏ ਖੁਆਰ। ਅੱਜ ਧਿਆਨ ਕਰਨਾ ਕਿ ਅੱਜ ਸਾਨੂੰ ਲੁੱਟਦਾ ਕੌਣ ਹੈ। ਕਈ ਵਾਰੀ ਨਾ ਆਪਾਂ ਵਿਚਾਰ ਕਰਦੇ ਹਾਂ ਜੀ, ਮੇਰਾ ਮਨ ਨਹੀਂ ਮੰਨਦਾ। ਅਸੀਂ ਕਹਿੰਦੇ ਹਾਂ ਕਿ ਮਨ ਵੱਖਰਾ ਹੈ, ਮੈਂ ਵੱਖਰਾ ਹਾਂ। ਨਾ ਜੀ ਨਾ, ਇਹ ਗੁਰਮੁਖੋ ਮਨ, ਮੈਂ ਮਨ, ਮੈਂ ਮਨ, ਮਨ ਹੀ ਤੇ ਮਨ ਉਪਜੇ, ਮਨ ਹੀ ਮਾਹੇ ਸਮਾਏ। ਅਸੀਂ ਆਪਣੇ ਆਪ ਨੂੰ ਖੁਦ ਸਮਝਾਉਣਾ, ਫਿਰ ਗੁਰੂ ਦਾ ਗਿਆਨ ਲੈ ਕੇ ਨਾ ਗੁਰਮੁਖੋ ਜੋ ਸਤਿਗੁਰ ਸਮਝਾ ਰਿਹਾ, ਸਤਿਗੁਰ ਦੀ ਮੱਤ ਗੁਰਮੁਖੋ, ਗੁਰ ਕੀ ਮੱਤ ਭੁਲੇ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਗੁਰੂ ਦੀ ਮੱਤ ਨੂੰ ਲੈਣਾ ਕਿ ਸਤਿਗੁਰ ਜੀ ਸਾਨੂੰ ਲੋਕ ਪਰਲੋਕ ਦਾ ਗਿਆਨ ਦੇ ਰਹੇ ਆ। ਇਹ ਗੁਰਮੁਖੋ ਇਸ ਦੁਨੀਆ ਦਾ ਤੇ ਉਸ ਸੱਚੀ ਦੁਨੀਆ ਦਾ ਜੋ ਮਨ ਦਾ ਘਰ ਹੈ ਨਾ, ਸਦੀਵੀ ਘਰ, ਪੱਕਾ ਘਰ, ਜੋ ਗੁਰਮੁਖਾਂ ਤੋਂ ਬਚਨ ਸਰਵਣ ਕੀਤੇ ਹਨ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਨਾ ਗੁਰਮੁਖੋ ਮਨ ਇੰਨਾ ਸੌਂ ਗਿਆ ਨਾ, ਨਾ ਉਸ ਘਰ ਦਾ ਭੇਦ, ਨਾ ਇਸ ਘਰ ਦਾ ਭੇਦ। ਇੱਧਰ ਆਉਂਦਾ ਹੈ ਉਸ ਘਰ ਨੂੰ ਭੁੱਲ ਜਾਂਦਾ, ਇੱਧਰੋਂ ਜਾਂਦਾ ਹੈ ਇਸ ਨੂੰ ਭੁੱਲ ਜਾਂਦਾ ਹੈ। ਕਿਉਂ ਭੁੱਲ ਜਾਂਦਾ ਹੈ ਜੀ? ਕਿਉਂਕਿ ਗੁਰਮੁਖੋ ਇਹ ਪੰਜਾਂ ਦੇ ਕਾਬੂ ਆ ਕੇ ਨਾ ਅੱਜ ਆਪਣੇ ਮਾਤਾ ਪਿਤਾ ਦਾ ਹੁਕਮ ਨਹੀਂ ਮੰਨਦਾ। ਹੁਕਮ ਕੀ ਹੈ ਜੀ? ਗੁਰਬਾਣੀ ਗੁਰੂ ਦਾ ਗਿਆਨ ਲੈ ਕੇ ਨਾ ਆਪਣੇ ਆਪ ਨੂੰ ਖੋਜਣਾ, ਮਨ ਨੂੰ ਸਮਝਾਉਣਾ ਕਿ ਮੈਂ ਇਸ ਸੰਸਾਰ ਦੇ ਉੱਤੇ ਕੀ ਲੈ ਕੇ ਆਇਆ ਹਾਂ, ਕੀ ਲੈ ਕੇ ਜਾਣਾ ਹੈ, ਕਿਸ ਢੰਗ ਦੇ ਨਾਲ ਆਇਆ ਹਾਂ। ਮਾਤਾ ਦੇ ਗਰਭ ਵਿੱਚ ਇਹ ਮਨ ਦਾ ਜਨਮ, ਇਹ ਤਨ ਦਾ ਜਨਮ, ਇਹ ਕਿਵੇਂ ਹੋਇਆ, ਇੱਕ ਇੱਕ ਪੁਆਇੰਟ ਦੇ ਉੱਤੇ ਵਿਚਾਰ ਕਰਨੀ। ਜੋ ਇਹ ਤਨ ਨੂੰ ਨੌ ਦਰਵਾਜ਼ੇ ਲੱਗੇ ਹਨ ਨਾ, ਇਹਨਾਂ ਨੌ ਦਰਵਾਜ਼ਿਆਂ ਦੇ ਉੱਤੇ ਗੁਰਮੁਖੋ ਖੋਜ ਕਰਨੀ। ਜੋ ਪਾਤਸ਼ਾਹ ਕਹਿੰਦੇ ਨੌ ਦਰਵਾਜ਼ੇ ਕਾਇਆ ਕੋਟ ਹੈ, 10ਵੇਂ ਗੁਪਤ ਰਖੀਜੇ। ਇਹ ਖੇਲ ਦੇ ਮੁਤਾਬਕ ਨਾ ਦੇਖੋ, ਮਾਤਾ ਦੇ ਗਰਭ ਵਿੱਚ ਇਹ ਤਨ ਨੂੰ ਲੱਗੇ ਨੌ ਦਰਵਾਜ਼ੇ ਬੰਦ ਹਨ, 10ਵਾਂ ਦਵਾਰ ਖੁੱਲ੍ਹਾ। ਪਾਤਸ਼ਾਹ ਕਹਿੰਦੇ ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪੌਣ ਵਜਾਇਆ, ਵਜਾਇਆ ਵਾਜਾ ਪੌਣ ਨੂੰ ਦੁਆਰੇ ਪ੍ਰਗਟ ਕੀਏ, 10ਵਾਂ ਗੁਪਤ ਰਖਾਇਆ। ਉਹਨੂੰ ਖੋਲ੍ਹਣਾ ਹੈ। ਗੁਰੂ ਦੁਆਰੇ ਲਾਏ ਭਾਵਨੀ, ਇਕਨਾ 10ਵਾਂ ਦੀਵਾਰ ਦਿਖਾਇਆ। ਫਿਰ ਆਪਾਂ ਦਸਵੇਂ ਦੁਆਰ ਦੇ ਵਿੱਚ ਪਹੁੰਚਣਾ ਕਿਵੇਂ? ਆਪਣੇ ਆਪ ਦੀ ਖੋਜ ਕਰਦੇ ਆ ਨਾ, ਫਿਰ ਗੁਰਬਾਣੀ ਦਾ ਗਿਆਨ ਮਨ ਸਮਝਾਵਣ ਕਾਰਨੇ ਕਛੁ ਪੜ੍ਹੀਏ ਗਿਆਨ, ਗੁਰਬਾਣੀ ਦਾ ਗਿਆਨ, ਆਪਣੇ ਆਪ ਦਾ ਖੋਜ, ਆਪਣਾ ਇਹ ਗਿਆਨ ਲੈਣਾ। ਫਿਰ ਗੁਰਮੁਖੋ, ਇਹ ਮਨ ਜੋ ਹੈ ਨਾ, ਇਹ ਮਨ ਦੇ ਉੱਤੋਂ ਮੈਲ ਲਾਹੁਣ ਵਾਸਤੇ ਨਾ, ਜੋ ਇਸ ਨੂੰ ਜਨਮਾਂ ਜਨਮਾਂ ਦੀ ਮੈਲ ਲੱਗਣ ਕਰਕੇ ਨਾ, ਇਹ ਕਾਲਾ ਸੁਆਹ ਵਰਗਾ ਹੋ ਗਿਆ। ਪਾਤਸ਼ਾਹ ਕਹਿੰਦਾ, ਜਨਮ ਜਨਮ ਕੀ ਹਉਮੈ ਮਲ ਲਾਗੀ, ਕਾਲਾ ਹੁਆ ਸਿਆਹ। ਖਲਲੀ ਧੋਤੀ ਉਜਲੀ ਨਾ ਹੋਵੇ, ਜੇ ਸੋ ਧੋਵਣ ਭਾਉ। ਬੜੇ ਯਤਨ ਕਰਦਾ ਹੈ ਜੀ, ਮੈਂ ਤੀਰਥਾਂ ਉੱਤੇ ਜਾਂਦਾ ਹਾਂ, ਮੈਂ ਗੁਰਬਾਣੀ ਪੜ੍ਹਦਾ ਹਾਂ ਜੀ, ਪਰ ਮਨ ਦੀ ਜੋ ਹਾਲਤ ਹੈ ਨਾ, ਉਵੇਂ ਦੀ ਉਵੇਂ ਹੈ। ਕਦ ਗੁਰਮੁਖੋ ਇਹ ਮਨ ਜਦ ਸੱਚੀ ਸੰਗਤ ਵਿੱਚ ਆਵੇਗਾ ਨਾ, ਜਦ ਮਿਲ ਕੇ ਗੁਰਮੁਖੋ ਇੱਕ ਸ਼ਬਦ ਇੱਕ ਲੈਅ ਦੇ ਵਿੱਚ ਪਰਮਾਤਮਾ ਨੂੰ ਜਪਿਆ ਜਾਵੇਗਾ ਨਾ, ਇਹ ਮਨ ਦੀ ਮੈਲ ਉਤਰ ਜਾਵੇਗੀ। ਪਾਤਸ਼ਾਹ ਕਹਿੰਦੇ, ਜਨਮ ਜਨਮ ਕੀ ਹਉਮੈ ਮਲ ਲਾਗੀ, ਮਿਲ ਸੰਗਤ ਮਲ ਲੈ ਜਾਵੇ ਗੋ। ਐਸੀ ਸੰਗਤ ਵਿੱਚ ਬੈਠੋਗੇ ਨਾ, ਜਦ ਇਹ ਗੁਰਮੁਖ ਸ਼ਬਦ ਦਾ ਅਭਿਆਸ ਹੋਵੇਗਾ ਨਾ, ਇਹ ਫਿਰ ਸ਼ਬਦ ਦਾ ਲੰਗਰ ਚੱਲ ਪੈਂਦਾ। ਜੋ ਮਨ ਜਨਮਾਂ ਜਨਮਾਂ ਦਾ ਭੁੱਖਾ ਹੈ ਨਾ, ਇਸ ਦੀ ਗੁਰਮੁਖੋ ਭੁੱਖ ਦੂਰ ਹੋ ਜਾਂਦੀ ਹੈ। ਪਾਤਸ਼ਾਹ ਕਹਿੰਦੇ, ਲੰਗਰ ਚੱਲੇ ਗੁਰੂ ਸ਼ਬਦ ਹਰ ਟੋਟ ਨਾ ਆਵੈ ਖਟੀਐ। ਫਿਰ ਮਨ ਦਾ ਲੰਗਰ ਚੱਲਦਾ ਹੈ, ਮਨ ਦੀ ਖੁਰਾਕ ਅੰਦਰੋਂ ਅੰਮ੍ਰਿਤ ਰਸ, ਬ੍ਰਹਮ ਰਸ, ਹਰ ਰਸ, ਉਹ ਨਾਮ ਰਸ ਆਉਂਦਾ ਹੈ। ਇਹ ਪ੍ਰਮਾਤਮਾ ਨਾਲ ਇਹ ਅਚਿੰਤ ਹੀ ਮਿਲਾਪ ਹੋ ਜਾਂਦਾ। ਪਾਤਸ਼ਾਹ ਕਹਿੰਦੇ, ਜਿਉ ਲੋਹਾ ਤਰਿਓ ਸੰਗ ਕਾਸ਼ਟ, ਲਗ ਸ਼ਬਦ ਗੁਰੂ ਹਰ ਭਾਵੇ। ਜੋ ਪਰਮਾਤਮਾ ਇੰਨਾ ਨੇੜੇ ਹੈ ਨਾ, ਜਦ ਕਦੇ ਵੈਰਾਗੀ ਹੋ ਕੇ ਆਵਾਜ਼ ਮਾਰ ਦਿੱਤੀ ਨਾ, ਅੰਦਰੋਂ ਹੀ ਮਿਲ ਪਵੇਗਾ, ਸਭ ਤੋਂ ਨੇੜੇ ਹੈ। ਪਾਤਸ਼ਾਹ ਕਹਿ ਰਹੇ ਹਨ, ਨੇੜੇ ਨਾਹੀ ਦੂਰ, ਨਿਜ ਆਤਮੇ ਰਿਆ ਭਰਪੂਰ। ਆਓ ਥੋੜਾ ਸਮਾਂ ਸਾਰੀਆਂ ਸੰਗਤਾਂ ਨਾ, ਇਸ ਤੋਂ ਪਹਿਲਾਂ ਇਹ ਗੁਰਮੁਖ ਸਤਿਗੁਰਾਂ ਕਿਰਪਾ ਕੀਤੀ ਹੈ, ਬੇਖਰੀ ਬਾਣੀ ਉੱਚਾ ਬੋਲ ਕੇ ਅਭਿਆਸ ਕੀਤਾ ਹੈ ਤਾਂ ਕਿ ਮਨ ਘਰੇ ਬੈਠ ਜਾਵੇ। ਹੁਣ ਆਪਾਂ ਗੁਰਮੁਖੋ ਮਧਮਾ ਬਾਣੀ ਵਿੱਚ ਮਿੰਨਤਾਂ ਕਰਨੀਆਂ ਹਨ, ਜੋਦੜੀਆਂ ਕਰਨੀਆਂ ਹਨ, ਵਾਹਿਗੁਰੂ ਨੂੰ ਆਵਾਜ਼ਾਂ ਮਾਰਨੀਆਂ ਹਨ ਕਿ ਅਕਾਲ ਪੁਰਖ ਵਾਹਿਗੁਰੂ ਜੀ, ਰੁੜ੍ਹਦੇ ਜਾ ਰਹੇ, ਮਨੁੱਖੀ ਜਾਮਾ ਵਿਅਰਥ ਗਵਾ ਰਹੇ, ਅਸੀਂ ਗੁਰੂ ਦਾ ਕਿਹਾ ਨਹੀਂ ਮੰਨਦੇ। ਗੁਰੂ ਜੀ ਕਹਿ ਰਹੇ ਹਨ ਕਿ ਪੁੱਤ, ਤੈਨੂੰ 84 ਲੱਖ ਜੂਨਾਂ ਦਾ ਦੁੱਖ ਭੋਗ ਕੇ ਇਹ ਮਨੁੱਖੀ ਜਾਮਾ ਪਰਮਾਤਮਾ ਦੇ ਮਿਲਾਪ ਵਾਸਤੇ ਮਿਲਿਆ, ਪਰ ਅਸੀਂ ਨਹੀਂ ਸਮਝਦੇ। ਪਾਤਸ਼ਾਹ ਕਹਿ ਰਿਹਾ, ਕਈ ਜਨਮ ਭਇ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀਸਰ ਭੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸਜਰੀਆ। ਬਹੁਤ ਦੇਰ ਤੋਂ ਬਾਅਦ, ਪਰ ਨਾ ਸਮਝਿਆ ਜੀ। ਉਹ ਗੁਰਮੁਖੋ ਨਾਮ ਤੋਂ ਟੁੱਟਣ ਕਰਕੇ ਨਾ, ਪਾਤਸ਼ਾਹ ਕਹਿ ਰਹੇ ਹਨ, ਅੱਜ ਮਨੁੱਖੀ ਜਾਮਾ ਪਸ਼ੂਆਂ ਤੋਂ ਮਾੜਾ ਹੋ ਗਿਆ, ਪ੍ਰੇਤਾਂ ਤੋਂ ਮਾੜਾ ਹੋ ਗਿਆ। ਪਾਤਸ਼ਾਹ ਕਹਿ ਰਹੇ, ਚਰਨ ਕਾਲ ਪਾਈ ਦੁਰਲਭ ਦੇਹ, ਨਾ ਵਿਹੋਣੀ ਹੋਈ ਖੇਹ। ਪਸ਼ੂ ਪ੍ਰੇਤ ਮੁਕਤ ਤੇ ਬੁਰੀ, ਤਿਸੇ ਨਾ ਬੁਝੇ ਜਿਨ ਇਹ ਸਿਰੀ। ਬੁੱਝਿਆ ਹੀ ਨਾ ਕਿ ਮੈਨੂੰ ਇਹ ਸਵਾਰ ਕੇ, ਸ਼ਿੰਗਾਰ ਕੇ ਭੇਜਿਆ ਕਿਸ ਨੇ। ਪੜ੍ਹਦਾ ਤਾਂ ਜਾਣਦਾ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਉਭਾਰਿਆ। ਬਾਹਰ ਵਿਵਸਥਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਬਿਧ ਪਿਆ ਉੱਪਰ ਸਾਖ ਸੈਨ, ਮੁਖ ਪਿਆਉ ਬੈਠ ਕਉ ਦੇਨ। ਇਹ ਨਿਰਗੁਣ ਗੁਣ ਕਛੁ ਨਾ ਬੂਝੇ, ਬਖਸ਼ ਲਿਓ ਤੋ ਨਾਨਕ ਸੀਜੇ। ਆਓ ਮਿੰਨਤਾਂ ਕਰੋ, ਜੋਦੜੀਆਂ ਕਰੋ, ਆਓ ਕਰੋ ਕਿਰਪਾ। ਵਾਹਿਗੁਰੂ, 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 ਵਾਹਿਗੁਰੂ।